ਸਾਡੇ ਚੈਨਲ ਤੇ ਤੁਹਾਡਾ ਸਵਾਗਤ ਹੈ ਜੀ। ਅੱਜ ਆਪਾਂ ਤੁਹਾਡੇ ਨਾਲ ਇੱਕ ਅਲੱਗ ਤਰ੍ਹਾਂ ਦੇ ਰਾਇਤੇ ਦੀ ਜਿਹੜੀ ਰੈਸਪੀ ਆ ਉਹ ਸ਼ੇਅਰ ਕਰਾਂਗੇ। ਇਹਦੇ ਲਈ ਆਪਾਂ ਜਿਹੜੀ ਹੈਗੀ ਸਾਬਤ ਮੂੰਗੀ ਦੀ ਦਾਲ ਲੈਤੀ ਆ, ਇਹਨੂੰ ਸਾਫ਼ ਕਰਕੇ ਤੇ ਰਾਤ ਨੂੰ ਭਿਉਂ ਕੇ ਰੱਖ ਦਿੱਤਾ ਸੀ। ਇਹਨੂੰ ਪੂਰੀ ਰਾਤ ਦੇ ਲਈ ਭਿਉਂ ਕੇ ਰੱਖ ਦੇਣਾ। ਹੁਣ ਆਪਾਂ ਇਹਨੂੰ ਇੱਕ ਮਿਕਸੀ ਵਾਲੇ ਜੱਗ ਦੇ ਵਿੱਚ ਜਿਹੜੇ ਉਹ ਕੱਢ ਲਾਂਗੇ। ਹੁਣ ਇਹਦੇ ਵਿੱਚ ਆਪਾਂ ਪਾਵਾਂਗੇ ਜੀ ਜੀਰਾ, ਨਮਕ ਤੇ ਮਿਰਚ। ਤੁਸੀਂ ਹਰੀ ਲਾਲ ਕੋਈ ਵੀ ਮਿਰਚ ਹੈ ਜਿਹੜੀ ਉਹ ਵਰਤ ਸਕਦੇ ਹੋਗੇ। ਤੇ ਇਹਨੂੰ ਆਪਾਂ ਗ੍ਰੈਂਡ ਕਰ ਲਿਆ, ਥੋੜ੍ਹਾ ਜਿਹਾ ਪਾਣੀ ਪਾਇਆ ਸੀਗਾ ਤੇ ਗ੍ਰੈਂਡ ਕਰ ਲਿਆ। ਹੁਣ ਆਪਾਂ ਇੱਧਰ ਇੱਕ ਤਵਾ ਲਵਾਂਗੇ। ਤਵਾ ਜਿਹੜਾ ਉਹ ਲੋ ਜੇ ਫਲੇਮ ਦੇ ਉੱਪਰ ਹੈ, ਜਿਹੜਾ ਮੀਡੀਅਮ ਜੇ ਫਲੇਮ ਕਰਕੇ ਉਹ 'ਤੇ ਆਪਾਂ ਇਹਨੂੰ ਗਰਮ ਕਰ ਲੈਣਾ ਤੇ ਥੋੜ੍ਹਾ ਜਿਹਾ ਉੱਪਰ ਇਹਦੇ ਆਪਾਂ ਘਿਓ ਪਾਵਾਂਗੇ। ਹੁਣ ਜਿਹੜਾ ਆਪਾਂ ਮੂੰਗੀ ਦਾਲ ਦਾ ਪੇਸਟ ਬਣਾਇਆ ਗਿਆ, ਉਹਨੂੰ ਆਪਾਂ ਛੋਟੇ ਛੋਟੇ ਜਿਹੇ ਇਸ ਤਰ੍ਹਾਂ ਕਰਕੇ ਚਮਚੇ ਦੇ ਨਾਲ ਹੈ ਜਿਹੜਾ ਉਹ ਤਵੇ 'ਤੇ ਪਾਉਂਦੇ ਰਵਾਂਗੇ ਤੇ ਇਹਦੀਆਂ ਨਿੱਕੀਆਂ ਨਿੱਕੀਆਂ ਰੋਟੀਆਂ ਵਾਂਗੂ ਰੋਟੀਆਂ ਜਿਹੀਆਂ ਬਣਾ ਲਾਂਗੇ। ਤਵਾ ਜਿਹੜਾ ਉਹ ਆਪਣਾ ਖੁਸ਼ਕ ਨਹੀਂ ਹੋਣਾ ਚਾਹੀਦਾ, ਉਹ 'ਤੇ ਤੇਲ ਜਾਂ ਘਿਓ ਕੁਛ ਵੀ ਉਹ ਜ਼ਰੂਰ ਲਾ ਲਿਓ, ਨਹੀਂ ਤਾਂ ਇਹ ਨਾਲ ਚਿਪ ਜਾਣਗੇ। ਇਸ ਤਰੀਕੇ ਦੇ ਨਾਲ ਆਪਾਂ ਇਹਨਾਂ ਨੂੰ ਬਣਾਉਂਦੇ ਰਵਾਂਗੇ ਤੇ ਇਹਨਾਂ ਨੂੰ ਪਕਾ ਲਾਂਗੇ। ਜੇਕਰ ਫਰੈਂਡਸ ਤੁਹਾਨੂੰ ਸਾਡੀਆਂ ਵੀਡੀਓ ਵਧੀਆ ਲੱਗਦੀਆਂ ਤਾਂ ਪਲੀਜ਼ ਵੀਡੀਓ ਨੂੰ ਲਾਈਕ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ। ਹੁਣ ਆਪਾਂ ਇਹਨਾਂ ਨੂੰ ਇਸੇ ਤਰ੍ਹਾਂ ਦੇ ਨਾਲ ਜਿਹੜਾ ਉਹ ਮੀਡੀਅਮ ਜੇ ਸੇਕ ਦੇ ਉੱਤੇ ਪਕਾਉਂਦੇ ਰਵਾਂਗੇ ਤੇ ਇਹਨਾਂ ਨੂੰ ਪਕਾ ਕੇ ਇੱਕ ਅਲੱਗ ਕੱਢ ਲਾਂਗੇ। ਹੁਣ ਆਪਾਂ ਇੱਧਰ ਦਹੀਂ ਹੈ ਜਿਹੜੀ ਉਹ ਤਿਆਰ ਕਰਾਂਗੇ। ਉਹਦੇ ਵਿੱਚ ਆਪਾਂ ਪਾਵਾਂਗੇ ਜੀ ਜੀਰਾ, ਹਰੀ ਮਿਰਚ ਤੇ ਨਮਕ। ਤੁਸੀਂ ਚਾਟ ਮਸਾਲਾ ਵੀ ਪਾ ਸਕਦੇ ਹੋਗੇ ਜੇਕਰ ਪਾਉਣਾ ਚਾਹੋ ਤਾਂ। ਥੋੜ੍ਹਾ ਜਿਹਾ ਪਾਣੀ ਪਾ ਕੇ, ਜਿੰਨੀ ਕੁ ਆਪਾਂ ਨੂੰ ਜ਼ਰੂਰਤ ਆ, ਪਤਲੀ ਦਹੀਂ ਖਾਣੀ ਪਸੰਦ ਕਰਦੇ ਆਂਗੇ, ਉਨਾ ਕੁ ਪਾਣੀ ਪਾ ਕੇ ਇਹਨੂੰ ਆਪਾਂ ਪਤਲੀ ਕਰ ਲਾਂਗੇ ਤੇ ਮਿਕਸ ਕਰਾਂਗੇ। ਹੁਣ ਆਪਾਂ ਜਿਹੜੀਆਂ ਇਹ ਰੋਟੀਆਂ ਬਣਾਈਆਂ ਛੋਟੀਆਂ ਛੋਟੀਆਂ ਦਾਲ ਦੀਆਂ, ਤੇ ਇਹਨਾਂ ਦੇ ਆਪਾਂ ਪੀਸ ਹੈ ਜਿਹੜੇ ਉਹ ਛੋਟੇ ਛੋਟੇ ਕਰਕੇ ਉਹ ਦਹੀਂ ਦੇ ਵਿੱਚ ਪਾ ਦਾਂਗੇ ਤੇ ਇਹਨਾਂ ਨੂੰ ਆਪਾਂ ਮਿਕਸ ਕਰ ਲਾਂਗੇ। ਇਸ ਤਰ੍ਹਾਂ ਦੇ ਨਾਲ ਜਿਹੜਾ ਆਪਣਾ ਇਹ ਰਾਇਤਾ ਹੈਗਾ ਉਹ ਤਿਆਰ ਹੋ ਜਾਊਗਾ। ਵੀਡੀਓ ਦੇਖਣ ਦੇ ਲਈ ਬਹੁਤ ਬਹੁਤ ਧੰਨਵਾਦ ਜੀ।